ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗੱਬਣ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣਾ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਬਾਈ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਜੇਠੂਆ ਰਹਿ ਜਾਂਦਾ ਵੀਰੇ।
ਹੂੰ ਹੂੰ ਨੇੜੇ ਪਿੰਡ ਬਾਈ। ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦਿੰਦਾ, ਕਿਹੜਾ ਸੂਆ ਸੂੰਦੀ, ਕਿੰਨੇ ਦਿਨ ਲੈਂਦੀ?
ਇਹ ਦੂਜਾ ਸੂਆ ਸੂੰਦੀ ਆ ਬਈ। ਇਹਦਾ ਇੱਕ ਹਫ਼ਤਾ ਪਿਆ ਡਾਕਟਰ। ਝੋਲੀ ਝਾਲੀ ਬਹੁਤ ਆ ਬੱਚੀ, ਦਿਖਾ ਦੇ।
ਕੱਚੀ ਕੱਚੀ ਆ ਬਾਈ, ਟਾਈਮ ਬਾਈ ਕਹਿੰਦਾ ਹਫਤਾ ਖੰਡ ਲੈਂਦੀ ਆ।
ਲੈ ਲੈ, ਝੋਲੀ ਬਹੁਤ ਆ ਬੱਚੀ ਦੀ,
ਢਿੱਲਾਂ ਦੇ ਝੋਲੀ ਬਹੁਤ ਆ, ਬਰੀਕੀ ਬਰੂਕੀ ਬਹੁਤ ਆ, ਥਣ ਬਹੁਤ ਚੰਗਾ ਲੈ, ਕੱਲਾ ਕੱਲਾ ਥਣ।
ਬਾਕੀ ਠੰਡੀ ਠੰਡੀ ਵਾਲੀ ਆ ਡਾਕਟਰ। ਲੈ ਲੈ, ਥੱਲੇ ਬੈਠਾ ਰਹਿ ਬੱਚੀ ਦੇ।
ਬਾਕੀ ਲੈ ਮੌਜ ਨਾਲ ਬਹਿ ਗਿਆ ਬਾਈ, ਕੋਈ ਬਾਈ ਲੱਤ ਨਹੀਂ ਛੱਡਨੀ, ਪੂਰੀ ਠੰਡੀ ਸੀਲ ਆ, ਕੱਚੀ ਕੱਚੀ ਆ, ਦਿਨ ਲੈਂਦੀ ਆ।
ਲੈ ਲੈ ਲੈ, ਝੋਲੀ ਤਾਂ ਬਾਹਲੀ ਆ ਡਾਕਟਰ। ਲੈ, ਜਮਾਂ ਹੀ ਪੋਲੀ ਪਈ ਆ ਬਈ।
ਸਹੀ ਗੱਲ।
ਲੈ ਲੈ, ਬਾਕੀ ਲੈ ਥੱਲੇ ਬੱਚਾ ਬੈਠਾ ਰਹੇ, ਇਹਨੂੰ ਕੋਈ ਚੱਕਰ ਨਹੀਂ।
ਹੂੰ ਕਿਆ ਬਾਤ ਆ, ਥਣ ਬਹੁਤ।
ਲੈ ਲੈ,
ਅੱਛਾ ਲੈ, ਮੈਂ ਕਹਿੰਦਾ ਕਿਆ ਬਾਤ ਆ ਬਈ, ਚਾਹੇ ਜਵਾਕ ਭਾ ਦੇ ਪੂਛ ਚੱਕ ਕੇ ਖੜਦੀ ਆ ਕਰਮ ਵਾਲੀ।
ਹਾਂ, ਉਹਨਾਂ ਹੀ ਮੂਰ ਨੂੰ ਡਾਕਟਰ ਜਿੰਨਾ ਪਿੱਛੇ ਨੂੰ ਆ ਬਈ।
ਹੋਰ ਨੂੰ ਵੀ ਆਰਡਰ ਬਹੁਤ ਸੋਹਣਾ ਤਿਆਰ ਕਰ ਦਿੰਦੀ ਹੈ ਨਾ। ਕਿਆ ਬਾਤ ਆ ਬਈ, ਕੱਲਾ ਕੱਲਾ ਥਣ।
ਬਾਕੀ ਇਹ ਤਾਂ ਹਫਤਾ ਪਿਆ, ਬੱਚੀ ਨੇ ਬਾਨਾ ਬਹੁਤ ਆ ਇਹ ਤਾਂ।
ਫੂਲ ਲਾ ਬਈ, ਤੋੜ ਕੇ ਦਿਖਾ ਦੇ। ਯਾਦ ਬਰੀਡ ਚੰਗੀ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਉਹਦੇ ਡਾਕਟਰ ਭਲੂਣ ਨੇ ਬਾਈ ਕਿਲੋ ਕੱਢਿਆ, ਐਤਕੀ ਚੌਵੀ ਪੱਚੀ ਕਿਲੋ ਖੁੱਲਾ ਕੱਢੂਗੀ।
ਅੱਛਾ ਹੂੰ
ਬਾਈ ਤੇਈ ਦਾ ਵਾਲਾ ਖੁੱਲੇ ਮੰਨ ਕੇ ਲੈ ਕੇ ਜਾਵੇ। ਥੋੜੀ ਜਿਹੀ ਨਾ ਖੁੱਲੀ ਰਹੀ ਵੀ ਆ ਬੱਚੀ।
ਫੇਸ ਕਮਾਲ ਆ, ਬੋਦੀ ਬਾਦੀ ਚੰਗੀ, ਥੋੜੇ ਥੋੜੇ ਸਿੰਗ ਆ, ਨਾਂ ਦੇ ਵਾਂਗੂ ਸਿੰਗ ਆ, ਤੇ ਬਾਕੀ ਰਾਜੀ ਰੂਜੀ ਫੁੱਲ ਆ ਬਈ। ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਕੱਚੀ ਕੱਚੀ ਆ ਬਈ, ਦਿਨ ਹਜੇ ਲੈਂਦੀ ਆ।
ਠੰਡੀ ਦਾ ਡਾਕਟਰ ਏਡੀ ਆ। ਲੈ ਇੱਥੇ ਖੜਾ ਕੇ ਫੇਰ ਥੱਲੇ ਬਹਿ ਜਾ ਆਪਣਾ।
ਹੂੰ ਲੈ ਬਾਈ, ਮੈਂ ਕਹਿੰਦਾ ਕਿਆ ਬਾਤ ਆ, ਚਾਹੇ ਬਾਈ ਕਹਿੰਦਾ ਵਿਹੜੇ ਦੇ ਵਿਚਾਲੇ ਖੜਾ ਲਾ, ਰੱਸਾ ਸੱਟ ਦੇ, ਜਿਵੇਂ ਮਰਜ਼ੀ ਹੱਥ ਲਾਈ ਚੱਲ।
ਲੈ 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 ਲੈ, ਤੇ ਲੈ ਹਾਂ ਡਾਕਟਰ, ਲੈ ਲੈ, ਬਾਲੀ ਪੋਲੀ ਆ ਬੱਚੀ ਇਹ ਤਾਂ ਨਾ, ਬਾਨਾ ਬਹੁਤ ਆੜਾ ਰਸੂਗੀ ਬੱਚੀ ਥੱਲੋਂ।
ਲੈ ਕਿਆ ਬਾਤ, ਬਰੀਕੀ ਬਹੁਤ ਆ ਨਾ ਬੈ। ਹੂੰ ਸਹੀ ਗੱਲ ਆ ਬਾਈ।
ਥੋੜੀ ਨਾ ਖੁੱਲੀ ਰਹੀ ਵੀ ਆ ਡਾਕਟਰ ਉੱਥੇ।
ਠੀਕ ਆ ਬਾਈ, ਤੇ ਕੀ ਮੁੱਲ ਆ ਭਰਾ ਦਾ?
ਅੱਜ ਦਾ ਮੁੱਲ ਦਾ ਡਾਕਟਰ ਜਮਾਂ ਜਾਇਜ਼ ਹੀ ਆ ਬਸ ਆਪਣੇ।
ਅੱਛਾ ਹੂੰ
ਹਾਂ, ਅੱਜ ਦਾ ਤੂੰ ਆਈ ਮੰਨ ਬਸ ਜਮਾਂ ਤੋਫਰੀ ਹੈਗਾ।
ਪਹਿਲਾਂ ਵੀ ਬਾਈ ਜਾਇਜ਼ ਹੀ ਹੁੰਦੇ ਆ।
ਹਾਂ, ਸਤਵੰਜਾ ਹਜ਼ਾਰ ਦੀ ਬੱਚੀ ਦੇਣੀ ਆ, ਕੋਈ ਪਚੱਤਰ ਨਹੀਂ, ਕੋਈ ਅੱਸੀ ਨਹੀਂ।
ਤੇ ਕੀ ਬਾਈ ਜਮਾ ਜਾਇਜ਼ ਰੇਟ ਸਤਵੰਜਾ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਾਂ, ਕੋਈ ਸੱਤਰ ਨਹੀਂ ਪਝੱਤਰ ਨਹੀਂ, ਸਤਵੰਜਾ ਹਜ਼ਾਰ ਦੀ।
ਇੱਕ ਵੀਰ ਬਣ ਕੇ ਆਇਆ ਨਾ ਕਿਹਾ ਕਰਨਾ, ਆਪਣੀ ਬੇਨਤੀ ਹੋਈ ਹੱਥ ਬੰਨ ਕੇ ਵੀ ਇੰਨਾ ਤੁਸੀਂ ਮੁੱਲ ਕਰਿਆ ਸੀ, ਮੁੱਲ ਨਹੀਂ ਆਪਾਂ ਕਰਦੇ।
ਹੂੰ
ਇਹਦੇ ਵਿੱਚ ਵੈਸੇ ਮਾਨ ਤਾਨ ਮਾੜਾ ਮੋਟਾ ਹੀ ਹੋਊਗਾ।
ਲੈਣ ਦੇਣੀ ਆ ਰੇਟ।
ਹਾਂ, ਇਹ ਜੀ ਬੱਚੀ ਦਾ ਪਚੱਤਰ ਮੰਗਲਾ, ਪਚੱਤਰ ਵੀ ਕੋਈ ਵਾਲਾ ਨਹੀਂ ਡਾਕਟਰ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਪਝੱਤਰ ਕਰਾ ਲਓ, ਪਰ ਆਪਾਂ ਸਤਵੰਜਾ ਹਜ਼ਾਰ ਦੀ ਬੈਠ ਦੇ ਦਾਂਗੇ।
ਹਾਂ, ਲੈ ਇਹਦਾ ਲੈ ਲੈ ਰਸੂਗੀ ਬੱਚੀ ਜਿੱਦੇ ਬਣੀ ਤੂੰ ਐ ਦੇਖੀ।
ਕੱਚੀ ਕੱਚੀ ਆ, ਦਿਨ ਲੈਂਦੀ ਆ ਬਾਈ, ਆਰਡਰ ਬਹੁਤ ਸੋਹਣਾ ਤਿਆਰ ਕਰੋ। ਸਹੀ ਗੱਲ ਆ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂੰਦੀ ਹੈ, ਕਿੰਨੇ ਦਿਨ ਲੈਂਦੀ ਆ ਬਾਈ?
ਇਹ ਵੀ ਦੂਜੇ ਹੀ ਸੂੰਦੀ ਆ ਬਾਈ, ਹਫਤਾ ਹੀ ਇਹਦਾ ਪਿਆ ਹਜੇ ਡਾਕਟਰ।
ਕੱਚੀ ਕੱਚੀ ਆ, ਲੈ ਢਿੱਲਾਂ ਦਿਖਾ ਦੇ ਬਾਈ, ਢਿੱਲਾਂ ਬਹੁਤ, ਕਿਆ ਬਾਤ ਬਾਈ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਬਹੁਤ ਚੰਗੀਆਂ ਨੇ।
ਕੱਚੀ ਇਹ ਵੀ ਬਹੁਤ, ਬੱਚੀ ਇਹ ਵੀ ਬੜੀ ਚੰਗੀ ਆ। ਲੈ ਤੇ ਲੈ ਲੈ ਜੇ ਬਹੁਤ ਆ ਬੱਚੀ ਦੀਆਂ। ਲੈ ਤੇ ਠੰਡੀ ਠੰਡੀ ਇਹ ਵੀ ਡਾਕਟਰ। ਲੈ ਲੈ, ਮੈਂ ਕਿਹਾ ਠੰਡੀ ਠੰਡੀ ਇਹਦਾ ਵੀ ਅੰਤ ਕੁਛ।
ਕਿਆ ਬਾਤ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਤੇ ਠੰਡੀ ਸੀ।
ਆਪਾਂ ਮਾੜਾ ਪਸ਼ੂ ਲੈਂਦੇ ਨਹੀਂ ਬਾਈ, ਠੰਡਾ ਪਸ਼ੂ ਲੈਂਦੇ ਆਪਾਂ ਡਾਕਟਰ।
ਹੂੰ ਕਿੰਨਾ ਕੁ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਇਹਦੇ ਵੀਹ ਕਿਲੋ ਦੱਸਿਆ ਭਲੂਣ ਦਾ।
ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਬੈੜ, ਸੁਨੱਖੀ ਆ, ਕੱਦ ਫੇਸ ਬੜਾ ਪਿਆਰਾ ਕਰਮ ਬਹੁਤ।
ਥੋੜੀ ਜਿਹੀ ਕੱਚੀ ਕੱਚੀ ਆ ਬੱਚੀ, ਬਹੁਤ ਚੰਗੀ ਆ ਡਾਕਟਰ।
ਹਾਂ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਚੰਗਾ ਬੈੜ ਦੇ ਵਿੱਚ। ਬਾਕੀ ਬਾਈ ਦੀ ਗੱਲ ਸਹੀ ਹੈ, ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ ਬਾਈ। ਉਹਦੇ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ।
ਠੰਡੀ ਐਡੀ ਆ ਡਾਕਟਰ, ਲੈ ਇੱਥੇ ਫਿਰ ਬਹਿ ਜਾ ਥੱਲੇ ਭਲਾ।
ਲੈ ਮੈਂ ਕਹਿੰਦਾ ਕਿਆ ਬਾਤ ਆ, ਲੈ ਕੋਈ ਚੱਕਰ ਹੀ ਨਹੀਂ ਬਈ, ਲੱਤ ਸੜ ਵਾਲਾ ਤਾਂ ਕੰਮ ਹੀ ਨਹੀਂਗਾ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਲੈ ਲੈ ਲੈ, ਕੰਮ ਹੀ ਨਹੀਂ ਇਹਦਾ।
ਮੁੱਲ ਭਰਾ ਦਾ
ਇਹ ਬਸ ਬਾਹਠ ਹਜ਼ਾਰ ਦੀ ਦੇ ਦਿਆਂਗੇ, ਮਾੜਾ ਮੋਟਾ ਹੋ ਜਾਊਗਾ।
ਮਾਨਤਾਨ ਹੋ ਜੇ ਬਾਹਠ ਹਜ਼ਾਰ ਰੁਪਿਆ ਮੁੱਲ।
ਅੱਜ ਦਾ ਜਮਾਂ ਹੀ ਜਾਇਜ਼ ਆਪਣੇ ਮੁੱਲ ਡਾਕਟਰ।
ਹਾਂ, ਮੁੱਲ ਜਮਾ ਜਾਇਜ਼ ਬਈ, ਬਾਹਠ ਹਜ਼ਾਰ ਰੁਪਿਆ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ, ਬਣੂ ਬਣੂਗੀ ਬਹੁਤ ਬੈੜ।
ਪਚੱਤਰ ਹਜ਼ਾਰ ਦੀ ਬੱਚੀ ਆ ਡਾਕਟਰ, ਇੱਕ ਹਫ਼ਤਾ ਸਾਹਮਣੇ ਦਾ ਬੰਦਾ। ਕੱਚੀ ਕੱਚੀ ਆ ਬੱਚੀ, ਲੈ ਬਾਹਲੀ ਪੋਲੀ ਆ।
ਹੂੰ, ਸਹੀ ਗੱਲ ਆ, ਬਣੂਗੀ ਬਹੁਤ।
ਬਾਕੀ ਥਣ ਦਿਖਾ ਦੇ ਡਾਕਟਰ, ਲੈ ਥਣ ਥੋਂ ਬਾਹਲਾ ਚੰਗਾ ਬੱਚੀ ਦਾ।
ਕਿਆ ਬਾਤ ਆ, ਮੁੱਠੀ ਵਾਲਾ ਥਣ।
ਲੈ
ਹੂੰ, ਸਹੀ ਗੱਲ ਆ ਬਈ। ਅੱਗੇ ਭਰਾ ਤਿੰਨ ਨੰਬਰ, ਕਿਹੜਾ ਸੂਆ ਸੂੰਦੀ ਹੈ, ਕਿੰਨੇ ਦਿਨ ਲੈਂਦੀ ਹੈ ਜੀ?
ਇਹ ਵੀ ਦੂਜਾ ਹੀ ਆ ਡਾਕਟਰ, ਇਹਦਾ ਬਸ ਰੈਡੀ ਹੋਈ ਆ, ਦੋ ਦਿਨ ਲੈ ਜੇ, ਕੱਲ ਨੂੰ ਸੂਪ ਤਿਆਰ ਹੀ ਆ ਤੂੰ।
ਹੂੰ, ਤਿਆਰੀ ਆ ਹਨਾ।
ਹਾਂ,
ਠੀਕ ਆ। ਕੀ ਰਿਕਾਰਡ ਆ ਦੁੱਧ ਦਾ?
ਇਹ ਅਠਾਰਾਂ ਕਿਲੋ ਦੱਸਿਆ ਡਾਕਟਰ।
ਅਠਾਰਾਂ ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ। ਆਰਡਰ ਦੇਖੋ ਬਾਈ, ਕਿਆ ਬਾਤ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ।
ਲੈ ਇਹਦਾ ਦੇਖ ਲੈ ਵੈਲੂ, ਹੱਥਾਂ ਥੋੜੇ ਬੱਚੀ ਦਾ ਬਾਹਲਾ ਚੰਗਾ। ਬਾਕੀ ਠੰਡੀ ਠੰਡੀ ਲੈ, ਠੰਡੀ ਠੰਡੀ ਇਹ ਵੀ ਬਹੁਤ ਆ।
ਲੈ ਕਿਆ ਬਾਤ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਠੰਡੀ ਠੰਡੀ ਪੂਰੀ।
ਲੈ
ਉਹ ਲਾ ਬਾਈ ਤੋਰ ਕੇ ਦਿਖਾ ਦੇ।
ਲੈ ਪੂਛ ਚੱਕ ਕੇ ਖੜ ਜਾਂਦੀ ਹੈ। ਲੈ ਠੰਡੀ ਠੰਡੀ ਇਹ ਵੀ ਬਹੁਤ ਆ।
ਉਹ ਚੱਕ ਕੇ ਬਾਈ ਕਹਿੰਦਾ ਇਹ ਖੜਦੀ ਆ, ਚੰਗੀ ਆ ਬਰੀਡ, ਗਰਮੀ ਬਿਲਕੁਲ ਨਹੀਂ ਮੰਨਣੀ ਤੇ ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆ। ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈਠ ਦੇ ਵਿੱਚ।
ਬਾਕੀ ਮੂੰਹ ਮਾਂ ਬਾਹਲਾ ਸੁਨੱਖਾ ਡਾਕਟਰ, ਤੇ ਭਲੂਣ ਕਹਿ ਕੇ ਵੇਚਦੇ,
ਹਾਂ, ਸਹੀ ਗੱਲ ਆ ਬਈ, ਫੇਸ ਬੜਾ ਚੰਗਾ, ਚਮਕ ਚਮਕ ਬੈੜ ਦੇ ਵਿੱਚ ਬਹੁਤ।
ਬਾਹਲੀ ਚੰਗੀ ਆ ਡਾਕਟਰ।
ਹੂੰ, ਬਾਕੀ ਹਜੇ ਦਿਨ ਇੱਕ ਦੋ ਲੈਂਦੀ ਆ, ਉਦੋਂ ਦਾ ਆਰਡਰ ਆ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲਓ।
ਲੈ ਠੰਡੀਆਂ ਠੰਡੀਆਂ ਬੱਚੀਆਂ ਆਪਣੀਆਂ ਸਾਰੀਆਂ ਡਾਕਟਰ। ਲੈ ਲੈ ਇਹਦੇ ਭਲਾ ਥੱਲੇ ਬੈਠਾ ਰਹਿ।
ਠੀਕ ਆ ਬਾਈ। ਲੈ ਹੂੰ, ਕਿਆ ਬਾਤ ਆ।
ਲੈ ਲੈ
ਮੁੱਲ ਭਰਾ ਇਹਦਾ ਫਿਰ
ਇਹਦਾ ਸੱਠ ਹਜ਼ਾਰ ਰੁਪਇਆ ਬਸ, ਮਾੜਾ ਮੋਟਾ ਹੋਊਗਾ।
ਮਾਨਤਾਨ ਹੋ ਜੂ ਸੱਠ ਹਜ਼ਾਰ ਰੁਪਇਆ ਮੁੱਲ, ਮਾਨਤਾਨ ਜ਼ਰੂਰ ਹੋ ਜੂ। ਫੇਸ ਬੜਾ ਪਿਆਰਾ ਬਈ, ਬਰੀਕੀ ਬਰੂਕੀ ਚ ਬਹੁਤ ਆ ਫਿਰ। ਬਾਕੀ ਤੋਰਾ ਤਾਰਾ ਚੰਗਾ ਬਾਈ। ਨਗ ਭਰਾ ਕੋਲੇ ਸੀਗੇ ਤਿੰਨ, ਤਿੰਨ ਹੀ ਦਿਖਾਤੇ। ਮੁੱਲ ਬਾਈ ਨੇ ਤਿੰਨਾਂ ਦੀ ਜਾਇਜ਼ ਰੱਖਿਆ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ।
ਡਾਕਟਰ ਮੁੱਲ ਤਾਂ ਆਪਣੇ ਬਾਹਲੇ ਜਾਇਜ਼ ਹੁੰਦੇ ਆ ਬਈ, ਆਪਣਾ ਤਾਂ ਦਸ ਮਿੰਟਾਂ ਦੇ ਮਾਲ ਵਿਕ ਜਾਂਦਾ।
ਹਾਂ ਬਾਈ, ਜਮਾ ਜਾਇਜ਼ ਮੁੱਲ। ਸਹੀ ਗੱਲ ਆ ਬਾਈ, ਤਾਂ ਹੂੰ ਸਹੀ ਗੱਲ, ਨਹੀਂ ਮਾੜੀ।
ਹੁਣ ਇਹੀ ਆ ਬੱਚੀਆਂ ਦੇਖ ਲੈ ਡਾਕਟਰ, ਪਝੱਤਰ ਪਝੱਤਰ ਅੱਸੀ ਅੱਸੀ ਨੂੰ ਵਿਕਣਾ ਹੀ ਆ। ਲੈ ਆ ਬੱਚੀ ਕਿਤੇ ਮਾੜੀ ਹੈਗੀ? ਲੈ।
ਧੰਨਵਾਦ।